ਅੱਜ ਆਪਾਂ ਤੁਹਾਨੂੰ ਇਹ ਕੁਰਸੀ ਬਣਾਉਣੀ ਦੱਸਾਂਗੇ। ਦੇਖੋ, ਆਪਾਂ ਘਰ ਵਿੱਚ ਹੀ ਬਣਾ ਸਕਦੇ ਹਾਂ ਇਹ। ਅਤੇ ਇਹ ਆਪਾਂ ਲਿਆ ਕੇ ਇਹ ਤਾਰ ਹੀ ਲਿਆਉਣੀ ਪਊਗੀ ਆਪਾਂ ਨੂੰ। ਅਤੇ ਇਹ ਆਪਾਂ ਰੰਗ ਰੋਗਨ ਕਰਿਆ, ਇਹਦੀ ਵੀਡੀਓ ਆਪਾਂ ਪਾਈ ਹੋਈ ਹੈ ਪਹਿਲਾਂ। ਅਤੇ ਪੁਰਾਣੀਆਂ ਕੁਰਸੀਆਂ 30-32 ਸਾਲ ਪੁਰਾਣੀਆਂ ਇਹ। ਅਤੇ ਆਪਾਂ ਪਹਿਲਾਂ ਦੋ ਵਾਰੀ ਇਹ ਬਣਾ ਲਈਆਂ। ਇੱਕ ਵਾਰੀ ਆਪਾਂ ਇਹ ਸੂਤ ਦੀਆਂ ਬੁਣੀਆਂ ਸੀਗੀਆਂ, ਪਹਿਲਾਂ ਇਹ ਬੁਣੀਆਂ ਵੀਆਂ ਸੀਗੀਆਂ। ਇਹ ਮੋਟੀ ਹੈ ਤਾਰ, ਉਹ ਪਤਲੀ ਤਾਰ ਦੀਆਂ ਵੀ ਦੋ ਫਾੜਾਂ ਤਾਰ ਦੀਆਂ ਸੀਗੀਆਂ ਜਦੋਂ ਆਪਾਂ ਬੁਣੀਆਂ ਬਣਾਈਆਂ ਲਈਆਂ ਸੀ ਮੁੱਲ, ਅਤੇ ਉਦੋਂ ਇਹ ਪਤਲੀ ਤਾਰ ਦੀਆਂ ਬਣਾਈਆਂ ਹੋਈਆਂ ਸੀ। ਉਸ ਤੋਂ ਬਾਅਦ ਆਪਾਂ ਸੂਤ ਦੀਆਂ ਬੁਣੀਆਂ, ਫਿਰ ਜਦੋਂ ਉਹ ਤਾਰ ਟੁੱਟ ਗਈਆਂ ਸੀ, ਫਿਰ ਸੂਤ ਦੀਆਂ ਢਿੱਲੀਆਂ ਹੋ ਗਈਆਂ ਸੀਗੀਆਂ, ਕਿਉਂ ਸੂਤ ਦਾ ਵੱਟ ਲਹਿ ਜਾਂਦਾ। ਜਿਹੜੇ ਆਪਾਂ ਮੰਜੇ ਬੁਣਦੇ ਉਹ ਸੂਤ ਦੀਆਂ ਬਣਾਈਆਂ ਸੀ ਮੰਜਿਆਂ ਵਾਲਿਆਂ ਦੀਆਂ, ਅਤੇ ਫਿਰ ਉਹ ਢਿੱਲੀਆਂ ਹੋ ਗਈਆਂ ਸੀ। ਫਿਰ ਆਪਾਂ ਉਹ ਉਧੇੜ ਕੇ ਫਿਰ ਆਪਾਂ ਦੁਬਾਰੇ ਇਸ ਤਾਰ ਦੀਆਂ ਬੁਣੀਆਂ ਸੀਗੀਆਂ, ਅਤੇ ਉਹ ਆਪਣੀਆਂ 15-16 ਸਾਲ ਕੱਟ ਗਈਆਂ ਜਿਹੜੀਆਂ ਆਪਾਂ ਇਸ ਤਾਰ ਦੀਆਂ ਬੁਣੀਆਂ ਸੀਗੀਆਂ। ਅਤੇ ਉਹਨਾਂ ਦੇ ਵਿੱਚ ਵੀ ਅਸੀਂ ਜਦੋਂ ਵੀ ਘਰ ਬਣਾਉਣ ਲੱਗੇ ਤਾਂ ਉਹ ਥਾਂ ਨਹੀਂ ਸੀ ਰੱਖਣ ਨੂੰ, ਅਤੇ ਮਿਸਤਰੀ ਬਾਹਰ ਹੀ ਡਾਹ ਲੈਂਦੇ ਸੀ। ਧੁੱਪ ਧੱਪ ਨਾਲ ਉਹਨਾਂ ਦਾ ਕਲਰ ਸਾਰਾ ਫੇਂਟ ਹੋ ਗਿਆ ਸੀ, ਉਹ ਵੀ ਰੈੱਡ 'ਤੇ ਸੀਗੀਆਂ, ਚਿੱਟੀਆਂ ਹੀ ਚਾਰੇ ਆਪਾਂ ਬਣਾ ਲਈਆਂ ਸੀਗੀਆਂ, ਅਤੇ ਉਹ ਧੁੱਪ ਨਾਲ ਹੀ ਟੁੱਟ ਗਈਆਂ ਸੀਗੀਆਂ। ਅਤੇ ਹੁਣ ਇਹ ਦੁਬਾਰੇ ਆਪਾਂ ਇਹ ਤਾਰ ਲਿਆ ਕੇ ਅਤੇ ਦੁਬਾਰੇ ਆਪਾਂ ਬਣਾਉਂਦੇ ਹਾਂ। ਹੁਣ ਇਹ ਦੋ ਆਪਾਂ ਰੰਗ ਕਰ ਲਈਆਂ, ਦੋ ਆਪਣੀਆਂ ਹਜੇ ਰਹਿੰਦੀਆਂ, ਉਹਨਾਂ ਦਾ ਆਪਾਂ ਰੰਗ ਵੀ ਨਹੀਂ ਕੀਤਾ ਕੋਈ, ਅਤੇ ਉਹਨਾਂ ਨੂੰ ਆਪਾਂ ਹਜੇ ਉਧੇੜਿਆ ਵੀ ਨਹੀਂ, ਉਹ ਉਵੇਂ ਹੀ ਟੁੱਟੀਆਂ ਪਈਆਂ। ਅਤੇ ਆਹ ਆਪਾਂ ਲਿਆ ਕੇ ਇਹਨਾਂ ਦੇ ਪਾ ਲਏ ਹੈ ਨਵੇਂ, ਕਿਉਂਕਿ ਫਿਰ ਝਰੀਟਾਂ ਨਹੀਂ ਵੱਜਦੀਆਂ ਲੋਹੇ ਦੀਆਂ, ਨਾ ਇਹ ਜਰ ਲੱਗ ਜਾਂਦੀ ਹੈ ਫਰਸ਼ 'ਤੇ, ਅਤੇ ਨਾ ਇਹ ਬਣੀਆਂ ਹੁਣ ਨਵੀਆਂ ਸੋਹਣੀਆਂ ਲੱਗਦੀਆਂ ਡਾਹ ਕੇ ਕਿਤੇ ਵੀ ਇਹਨਾਂ ਨੂੰ ਉਹ ਕਰ ਲਓ, ਤੁਸੀਂ ਰੱਖ ਲਓ। ਅਤੇ ਦੇਖੋ, ਐਂ ਲੱਗਦੀਆਂ ਜਿਵੇਂ ਬਾਜ਼ਾਰ 'ਚੋਂ ਲਿਆਂਦੀ ਹੁੰਦੀ ਹੈ। ਚਲੋ ਜੀ, ਆਪਾਂ ਤੁਹਾਨੂੰ ਬਣਾਉਣੀ ਦੱਸਦੇ ਹਾਂ ਇਹ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਅਤੇ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਚਲੋ ਆਪਾਂ ਬਣਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਅੱਜ ਆਪਾਂ ਇਹ ਤਾਰ ਲਈ ਆਪਾਂ, ਅੱਜ ਤੁਹਾਨੂੰ ਕੁਰਸੀਆਂ ਬਣਨੀਆਂ ਦੱਸਾਂਗੇ। ਇਹ ਉਹ ਬੈਂਤ ਆ, ਜਿਹਨੂੰ ਬੈਂਤ ਕਹਿੰਦੇ। ਦੇਖੋ, ਇਹ ਗੋਲ ਤਰ੍ਹਾਂ ਦੀ ਹੈ, ਦੇਖੋ ਇਸ ਤਰ੍ਹਾਂ। ਇਹ ਰੈੱਡ ਕਲਰ ਦੀ ਹੈ ਅਤੇ ਲੱਛੇ ਦੇ ਵਿੱਚ ਅਸੀਂ ਇਸ ਤਰ੍ਹਾਂ ਇਹਦੀ ਗੁੱਟੀ ਬਣਾਈ ਹੈ। ਅਤੇ ਦੂਜਾ ਕਲਰ ਹੈਗਾ ਜੀ ਚਿੱਟਾ, ਕਰੀਮੀ ਹੈ, ਪੂਰਾ ਚਿੱਟਾ ਨਹੀਂ ਗਾ, ਥੋੜ੍ਹਾ ਜਿਹਾ ਘਸਮੈਲਾ ਜਿਹਾ। ਦੇਖੋ, ਇਹ ਵੀ ਗੋਲ ਗੋਲ ਪਾਈਪ ਹੈ।
ਦੇਖੋ, ਇਹ ਆਪਾਂ ਦੋ ਕਲਰ ਦੀਆਂ ਬਣਾਵਾਂਗੇ। ਦੇਖੋ ਜੀ, ਇਹ ਕੁਰਸੀਆਂ, ਇਹਨਾਂ ਨੂੰ ਆਪਾਂ ਕਲਰ ਕਰ ਲਿਆ ਅਤੇ ਜਿਹੜੇ ਇਹ ਵੀ ਆਪਣੇ ਇਹਦੀ ਕਲਰ ਦੀ ਵੀਡੀਓ ਆਪਾਂ ਪਾਈ ਵੀ ਹੈ ਪਹਿਲਾਂ। ਦੇਖੋ, ਕਲਰ ਕੀਤਾ, ਜਿਵੇਂ ਇਹਦੇ ਪਹਿਲਾਂ ਸੀਗੇ ਉਹ ਖਰਾਬ ਹੋ ਗਏ ਸੀਗੇ, ਘਸ ਗਏ ਸੀ। ਹੁਣ ਆਪਾਂ ਇਹ ਨਵੇਂ ਲਿਆ ਕੇ ਪਾਏ ਆ। ਦੇਖੋ, ਜਿਵੇਂ ਫਰਸ਼ 'ਤੇ ਝਰੀਟਾਂ ਨਹੀਂ ਵੱਜਦੀਆਂ, ਇਹ ਤੁਸੀਂ ਲਿਆ ਕੇ ਬਾਜ਼ਾਰੋਂ ਪਾ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ ਇਹ ਆਪਾਂ ਸ਼ੁਰੂ ਕਰਨਾ। ਦੇਖੋ, ਇਹ ਕੁਰਸੀ ਆ, ਦੇਖੋ ਇਸ ਤਰ੍ਹਾਂ ਦੀ। ਹੁਣ ਤੁਹਾਨੂੰ ਇਹ ਸ਼ੁਰੂ ਕਰਕੇ ਦਿਖਾਉਂਦੇ ਹਾਂ। ਦੇਖੋ, ਇਸ ਪਾਸੇ ਆਹ ਦੇਖੋ ਆਹ, ਅਤੇ ਹੁਣ ਆਪਾਂ ਇੱਥੇ ਗੰਢ ਦੇਣੀ ਹੈ। ਮੈਂ ਤਾਂ ਗੰਢ ਦੇ ਕੇ ਬਣਾਉਣੀ ਹੁੰਦੀ ਆ, ਪਹਿਲਾਂ ਵੀ ਬਣਾਈਆਂ ਸੀ ਇਹ। ਇਹ ਮੇਰੇ ਵਿਆਹ ਵਾਲੀਆਂ ਕੁਰਸੀਆਂ। ਦੇਖੋ, ਇਹ ਆਪਾਂ ਗੁੱਟੀ ਲੈਣੀ ਹੈ ਇਸ ਨੂੰ ਇੱਧਰ। ਇਹ ਜਿਹੜੀ ਪਾਈਪ ਹੈ ਤੁਹਾਨੂੰ ਦਿਸਦੀ ਹੋਣੀ ਹੈ, ਇਹ ਇੱਕ ਇਹ ਵਾਲੀ, ਇੱਕ ਇਹ ਥੱਲੜੀ ਹੈ ਜਿਹਤੇ ਆਪਾਂ ਬੁਣਨੀ ਆ। ਇਹ 'ਤੇ ਬੁਣਨੀ ਆ, ਉਤਲੀ ਹੈ ਜਿਹੜੀ ਐਂ ਆਉਂਦੀ ਹੈ। ਦੇਖੋ, ਇਹਦੇ ਵਿੱਚ ਦੀ ਆਪਾਂ ਐਂ ਕੱਢਣੀ ਅਤੇ ਦੋ ਵਾਰੀ ਕੱਢਣੀ ਹੈ। ਦੇਖੋ, ਦੋ ਵਾਰੀ, ਦੂਜੀ ਵਾਰ ਕੱਢ ਕੇ ਆਪਾਂ ਇੱਧਰ ਲੈ ਜਾਣੀ ਹੈ। ਇੱਧਰ ਵੀ ਆਪਾਂ ਇਹ ਦੋ ਵਾਰੀ ਕੱਢ ਲੈਣੀ ਹੈ ਪਹਿਲਾਂ, ਫੇਰ ਕਸਾਂਗੇ। ਪਹਿਲਾਂ ਆਪਾਂ ਦੇਖੋ, ਇੱਥੇ ਰੱਖਣੀ ਹੈ ਅਤੇ ਇੱਧਰ ਵੀ ਆਪਾਂ ਉਨੀ ਕੁ। ਦੇਖੋ, ਇਹਨੂੰ ਆਪਾਂ ਕੱਸ ਲੈਣਾ। ਦੇਖੋ, ਇੱਧਰ ਵੀ ਇਹ ਆਪਾਂ ਕੱਸ ਲਈ। ਹੁਣ ਆਪਾਂ ਇਸ ਪਾਸੇ ਆ ਗਏ। ਦੇਖੋ, ਜਿਹੜੀ ਆਹ ਆਪਣੀ ਆ ਤਾਰ, ਇਹਨੂੰ ਆਪਾਂ ਐਂ ਲੈ ਜਾਣਾ। ਜਿਹੜੀ ਆਪਾਂ ਗੰਢ ਦਿੱਤੀ ਸੀ, ਇਹ ਉਹਦਾ ਸਿਰਾ ਦੇਖੋ, ਅਤੇ ਨਾਲ ਜਾਊ ਇੱਧਰ ਵਿੱਚ ਹੀ ਆ ਜੂਗੀ। ਦੇਖੋ, ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਪੈਰ ਨਾਲ ਦੇਖੋ ਐਂ ਫੜ ਲੈਣਾ ਅੰਗੂਠੇ ਦੇ ਸੰਨ 'ਚ। ਇਹਨੂੰ ਢਿੱਲੀ ਨਹੀਂ ਹੋਣ ਦੇਣਾ, ਕੱਸ ਕੱਸ ਕੇ ਬਣਾਉਣੀ ਆ ਆਪਾਂ।
ਦੇਖੋ ਫੇਰ ਆਪਾਂ ਇਹ ਲੈਣੀ ਹੈ ਗੁੱਟੀ ਤੇ ਇਹਦੇ ਵਿੱਚ ਦੀ ਇਸ ਤਰ੍ਹਾਂ ਇੱਕ ਵਾਰੀ ਕੱਢਣੀ ਤੇ ਦੂਜੀ ਵਾਰ ਇਸ ਤਰ੍ਹਾਂ। ਤੇ ਹੁਣ ਇੱਧਰ ਵੀ ਆਪਾਂ ਇਸੇ ਤਰ੍ਹਾਂ ਦੇਖੋ, ਇਹ ਆਪਣੀ ਪੈਰ ਨਾਲ ਫੜੀ ਹੋਈ ਹੈ ਥੱਲਿਓ, ਤੇ ਇੱਧਰ ਵੀ ਆਪਾਂ ਦੇਖੋ ਇਹ ਥੱਲੇ ਦੀ ਲਿਆਏ ਆ ਕੱਢ ਕੇ, ਉੱਤੋਂ ਦੀ ਆਪਾਂ ਇੱਧਰ ਉੱਤੋਂ ਦੀ ਕੱਢਣੀ ਆ। ਦੇਖੋ ਇਸ ਤਰ੍ਹਾਂ, ਤੇ ਐਂ ਥੱਲੇ ਦੀ ਕੱਢ ਕੇ ਤੇ ਐਂ। ਹੁਣ ਆਪਾਂ ਇਹ ਜਿਹੜੀ ਪੈਰ ਨਾਲ ਫੜੀ ਇਹਨੂੰ ਛੱਡ ਕੇ ਤੇ ਇਹਨੂੰ ਇੱਥੇ ਕੱਸ ਲੈਣਾ। ਪੂਰੀ ਕੱਸ ਕੇ ਬਣਾਉਣੀ ਆ ਆਪਾਂ। ਦੇਖੋ ਹੁਣ ਆਪਾਂ ਆਹ ਤੁਹਾਨੂੰ ਦਿਖਾਉਣਾ ਇੱਧਰ, ਆਹ ਜਿਹੜੀ ਤਾਰ ਹੈ ਇਹ ਨਾਲ ਇੱਧਰ ਜਾਊਗੀ। ਦੇਖੋ ਇਹ ਆਪਾਂ ਪੈਰ ਨਾਲ ਫਿਰ ਫੜ ਲੈਣੀ ਇੱਥੋਂ। ਇਹ ਆਪਣੀ ਦੇਖੋ ਥੱਲੇ ਦੀ ਆਈ ਹੈ, ਦੇਖੋ ਆਹ ਥੱਲੇ ਦੀ ਆਈ ਹੈ, ਤੇ ਇਹ ਆਪਾਂ ਇਹ ਥੱਲੇ ਦੀ ਗੁੱਟੀ ਕੱਢ ਕੇ ਲਿਆਂਦੀ ਹੈ ਤੇ ਇੱਧਰ ਆਪਾਂ ਉੱਤੋਂ ਦੀ ਜਾਊਗੇ। ਦੋ ਵਾਰੀ ਕੱਢਣੀ ਹੈ, ਤੁਹਾਨੂੰ ਫਿਰ ਅਸੀਂ ਨੇੜ ਤੋਂ ਕਰਕੇ ਦਿਖਾ ਦਿਆਂਗੇ। ਦੇਖੋ ਜੀ ਆਪਾਂ ਇੱਧਰ ਵੀ ਦੋ ਵਾਰੀਆਂ ਇਸ ਤਰ੍ਹਾਂ ਉੱਤੋਂ ਦੀ ਲਿਜਾ ਕੇ ਫਿਰ ਇਸ ਤਰ੍ਹਾਂ ਇਹ ਇਸ ਤਰ੍ਹਾਂ ਆਉਂਦੀ ਹੈ। ਦੇਖੋ ਇੱਧਰ ਫਿਰ ਇੱਧਰ ਆ ਨਿਕਲਦੀ, ਇਹਨੂੰ ਆਪਾਂ ਕੱਸ ਲੈਣਾ। ਦੇਖੋ ਪੂਰਾ ਆਪਾਂ ਇਹਨੂੰ ਕੱਸਣਾ। ਦੇਖੋ ਇੱਧਰ ਵੀ ਜਿਹੜੀ ਇਹ ਆਪਾਂ ਇੱਥੇ ਗੰਢ ਦਿੱਤੀ ਸੀ ਇਸ ਤਰ੍ਹਾਂ ਇੱਧਰ ਜਾਊਗੀ, ਤੇ ਇਸ ਤਰ੍ਹਾਂ ਆਪਾਂ ਇਹ ਇੱਥੋਂ ਤੱਕਰ ਬਣਾ ਲੈਂਦੇ ਹਾਂ। ਦੇਖੋ ਇੱਥੋਂ ਤੱਕਰ ਇਹ ਪਾ ਲੈਂਦੇ ਆਪਾਂ, ਤਾਂ ਇਹਨੂੰ ਤਾਣਾ ਬੋਲਦੇ ਹਾਂ ਅਸੀਂ। ਤਾਂ ਇਹ ਇੱਥੋਂ ਤੱਕਰ ਆਪਾਂ ਇਹ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਅੱਗੇ ਦੱਸਦੇ ਹਾਂ। ਦੇਖੋ ਜੀ ਇਹ ਆਪਾਂ ਬਣਾ ਲਈ, ਪਾ ਲਿਆ ਇੱਥੋਂ ਤੱਕ ਤਾਣਾ, ਇੰਨੀ ਬਣਾ ਲਈ ਆਪਾਂ। ਤੇ ਹੁਣ ਤੁਹਾਨੂੰ ਦਿਖਾਉਣੇ ਆ ਇਹ ਆਪਾਂ ਇਸ ਪਾਸੇ ਆ ਜਿਹੜੀ ਢੋ ਆ ਇਸ ਪਾਸੇ ਬਣਾਉਣੀ ਆ। ਦੇਖੋ ਇਹ ਢੋਆ ਜੀ ਉੱਪਰਲਾ, ਇਹ ਬੈਠਣ ਵਾਲੀ ਜਗ੍ਹਾ ਤੇ ਇਹ ਢੋ ਲਾਉਣ ਵਾਲੀ ਹੈ। ਇੱਥੇ ਹੁਣ ਆਪਾਂ ਪਾਉਣਾ ਦੱਸਦੇ ਹਾਂ ਤੁਹਾਨੂੰ ਤਾਣਾ। ਇਹ ਆਪਣੇ ਕੋਲੇ ਚਾਰ ਸੀਗੀਆਂ, ਦੋ ਹੀ ਆਪਾਂ ਉਧੇੜੀਆਂ ਤੇ ਦੋ ਹਜੇ ਆਪਾਂ ਉਧੇੜਨ ਵਾਲੀਆਂ ਪਈਆਂ। ਹੁਣ ਤੁਹਾਨੂੰ ਅੱਗੇ ਇਹ ਦੱਸਦੇ ਹਾਂ। ਹੁਣ ਫਿਰ ਆਪਾਂ ਇਹੀ ਰੈੱਡ ਕਲਰ ਲਿਆ ਤੇ ਹੁਣ ਆਪਾਂ ਇਹਨੂੰ ਇੱਥੇ ਗੰਢ ਦੇਵਾਂਗੇ ਇਸ ਜਗ੍ਹਾ 'ਤੇ, ਇਸ ਜਗ੍ਹਾ 'ਤੇ ਗੰਢ ਦੇਵਾਂਗੇ। ਦੇਖੋ, ਇਸ ਜਗ੍ਹਾ 'ਤੇ ਆਪਾਂ ਗੰਢ ਦੇ ਲਈ ਇਹਨੂੰ ਤੇ ਉਸੇ ਤਰੀਕੇ ਨਾਲ ਆਪਾਂ ਬਣਾਉਣਾ। ਦੇਖੋ, ਇਸ ਤਰ੍ਹਾਂ ਲਿਜਾ ਕੇ ਉਹੀ ਜਿਹੜਾ ਆਪਾਂ ਇੱਥੇ ਤਰੀਕਾ ਬਣਾਇਆ ਸੀ, ਇੱਧਰਲੇ ਪਾਸੇ ਆਪਾਂ ਪਾ ਲਿਆ। ਦੇਖੋ, ਆਹ ਸੀ, ਨੇੜ ਤੋਂ ਕਰਕੇ ਦਿਖਾਉਣੇ। ਦੇਖੋ, ਇਸ ਤਰ੍ਹਾਂ ਉਹਦੇ ਸਹੀ ਜਿੱਥੇ ਆਪਾਂ, ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਲੈ ਕੇ ਇੱਧਰ ਤੇ ਇੱਧਰ ਵੀ ਆਪਾਂ ਆ ਜਿਹੜੀ ਗੰਢ ਦਿੱਤੀ ਆ ਸੀ ਧਾਗਾ ਉਹ ਸੀ ਆਹ ਸੀ, ਤੇ ਹੁਣ ਇਹ ਉੱਪਰ ਦੀ ਜਾਊਗੀ। ਦੇਖੋ, ਤੇ ਇਸ ਤਰ੍ਹਾਂ ਕੱਢ ਕੇ ਤੇ ਇਸ ਤਰ੍ਹਾਂ ਇਹਨੂੰ ਲੈ ਆਉਣਾ। ਉਵੇਂ ਹੀ ਇਹ ਪੈਰ ਨਾਲ ਫੜਨੀ ਆ ਆਪਾਂ ਰੱਸੀ। ਹੁਣ ਆਪਾਂ ਉਵੇਂ ਹੀ ਇਸ ਪਾਸੇ ਬਣਾਉਣੀ, ਜਿਵੇਂ ਆਪਾਂ ਇੱਧਰ ਬਣਾਈ ਸੀਗੀ। ਤੁਹਾਨੂੰ ਦਿਖਾਉਣੇ ਮਾੜਾ, ਜਿਵੇਂ ਆਪਾਂ ਇੱਧਰ ਬਣਾਈ ਹੈ। ਦੇਖੋ, ਇੱਕ ਇੱਕ ਵਾਰੀ ਸੰਨ 'ਚ ਗੇੜਾ ਦਵਾਇਆ, ਹੀ ਇੱਥੇ ਦਵਾਉਣਾ। ਦੇਖੋ, ਆਹ ਬੰਨੀ ਹੈ ਤੇ ਇੱਧਰ ਉੱਪਰ ਦੀ ਜਾਊਗੀ। ਦੇਖੋ, ਇੱਥੋਂ ਦੀ ਨਿਕਲ ਕੇ ਫਿਰ ਇੱਕ ਗੇੜਾ ਹੋਰ ਦੇਣਾ ਪਊਗਾ। ਦੇਖੋ, ਇੱਕ ਬਣਾਈ ਹੈ, ਇੱਕ ਗੇੜਾ ਵਾਧੂ ਦਾ ਸੰਨ 'ਚ ਆਉਂਦਾ, ਜਿਹੜਾ ਥੱਲੜੀ ਧਾਗਾ ਆਉਂਦਾ। ਇਸ ਤਰ੍ਹਾਂ ਇਹ ਬਣੂਗੀ। ਇੰਨੀ ਇੱਧਰ ਬਣਾ ਲੈਂਦੇ ਆਪਾਂ, ਫਿਰ ਤੁਹਾਨੂੰ ਦਿਖਾਉਣੇ ਆ ਕਿਵੇਂ ਬਣਾਉਣੀ ਹੈ। ਦੇਖੋ ਜੀ, ਅਸੀਂ ਇੱਧਰ ਵੀ ਇਹ ਪਾ ਲਈਆਂ ਤਾਰਾਂ ਤੇ ਇੱਧਰ ਵੀ ਪਾ ਲਈਆਂ। ਦੇਖੋ, ਉੱਪਰਲੇ ਪਾਸੇ ਕੁਰਸੀ ਇਸ ਤਰ੍ਹਾਂ ਇਸ ਤਰ੍ਹਾਂ ਪਾ ਲਈਆਂ। ਹੁਣ ਆਪਾਂ ਇਹ ਇੱਥੋਂ ਗੰਢ ਦਿੱਤੀ ਹੈ, ਦੇਖੋ, ਤੇ ਇੱਧਰੋਂ ਆਏ ਲਿਆਏ ਇੱਥੋਂ।
ਇਹਦੇ ਨਾਲ ਦੇ ਕੇ ਗੇੜਾ ਫਿਰ ਇੱਧਰ ਲਿਆਉਣੀ ਹੈ, ਫਿਰ ਇੱਥੇ ਦੇ ਕੇ ਗੇੜਾ ਫਿਰ ਇੱਧਰ ਲੈ ਜਾਣੀ ਹੈ, ਫਿਰ ਇੱਥੇ ਗੇੜਾ ਦੇਣਾ, ਫਿਰ ਉੱਪਰ ਜਾਊਗੀ, ਫਿਰ ਇੱਥੋਂ ਫਿਰ। ਇਹ ਦਿਖਾਉਂਦੇ ਆ ਤੁਹਾਨੂੰ ਇੰਨਾ ਕੁ। ਇਹ 'ਚ ਦੋ ਰੰਗ ਪੈਣਗੇ, ਇਕੱਲਾ ਰੈੱਡ ਪਾਇਆ, ਇਹ 'ਚ ਚਿੱਟਾ ਵੀ ਪਊਗਾ। ਦੇਖੋ ਜੀ, ਹੁਣ ਤੁਹਾਨੂੰ ਇਹ ਵਿਖਾਉਣੇ ਆ ਇੱਧਰੋਂ। ਇਹ ਉੱਤੋਂ ਦੀ ਲਿਆਂਦਾ ਆਪਾਂ ਤੇ ਹੁਣ ਇਹ ਇਸ ਤਰ੍ਹਾਂ ਜਾਊ, ਇੱਥੇ ਗੇੜਾ ਖਾ ਕੇ ਦੇਖੋ, ਇੱਧਰ ਦੀ ਟੱਪ ਕੇ ਇੱਥੋਂ ਦੀ ਨਿਕਲੂ। ਦੇਖੋ, ਇੱਥੋਂ ਫਿਰ ਇਹ ਇੱਕ ਗੇੜਾ ਆ ਕੇ ਫਿਰ ਇਹਦਾ ਦੂਜਾ ਗੇੜਾ ਆਊ। ਹੁਣ ਤੁਹਾਨੂੰ ਅੱਗੇ ਦਿਖਾਉਣੀ ਹੈ, ਇੱਥੇ ਫਿਰ ਜਾਊ। ਇਹ ਥੱਲੇ ਦੀ ਟੱਪ ਕੇ ਆਇਆ, ਦੇਖੋ ਇਹਦੇ ਪਾਈਪ ਦੇ। ਹੁਣ ਇੱਧਰ ਉਹ ਥੱਲੇ ਦੀ ਆਈ ਸੀ ਤਾਰ ਆ, ਉੱਤੋਂ ਦੀ ਜਾਊਗੀ ਇਹਦੇ। ਬਾਕੀ ਤੁਹਾਨੂੰ ਜਦੋਂ ਬਣਾ ਲਈ ਉਦੋਂ ਦਿਖਾ ਦਿਆਂਗੇ। ਹੁਣ ਇਹ ਇੱਧਰ ਦੀ ਟੱਪੂ, ਇੱਥੋਂ ਦੀ ਟੱਪ ਕੇ ਫਿਰ ਇਹ ਆਈ ਜਾਊ, ਫਿਰ ਇਹਦੇ ਉੱਤੋਂ ਦੀ, ਫਿਰ ਇਹ ਇੱਧਰ ਜਾਊ। ਤਾਂ ਨੂੰ ਹੁਣ ਇਹ ਤਾਂ ਵਾਲੇ ਪਾਸੇ ਦੇਖੋ, ਅਸੀਂ ਇਹਦੇ ਵਿੱਚ ਦੀ ਜਾ ਕੇ ਇਸ ਤਰ੍ਹਾਂ। ਹੁਣ ਇਹ ਕਸਿਆ ਜਾਊਗਾ। ਦੇਖੋ, ਇਹਨੂੰ ਆਪਾਂ ਕੱਸ ਲਾਂਗੇ। ਇਹਨੂੰ ਫੜ ਕੇ ਇੱਥੇ ਦੇਖੋ ਕਸਤਾ। ਹੁਣ ਫਿਰ ਇੱਥੇ ਇਹ ਕਸਿਆ ਜਾਊਗਾ। ਹੁਣ ਉੱਪਰ ਕਸਿਆ ਗਿਆ। ਇਸ ਤਰ੍ਹਾਂ ਇਹ 5 5 6 6 ਤਾਰਾਂ ਪੈਣਗੀਆਂ ਇਹਦੀਆਂ, ਰੈੱਡ ਕਲਰ ਦੀਆਂ 6 ਤਾਰਾਂ ਪੈਣਗੀਆਂ। ਦੇਖੋ, ਇਹ ਦੋ ਪਈਆਂ, ਪੰਜ ਪੈਣਗੀਆਂ ਰੈੱਡ ਦੀਆਂ, ਫਿਰ ਚਿੱਟੇ ਦੀਆਂ ਪੈਣਗੀਆਂ ਵਿੱਚ। ਪੰਜ ਇੱਧਰ ਰੈੱਡ ਦੀਆਂ, ਪੰਜ ਇੱਧਰ, ਫਿਰ ਚਿੱਟੇ ਦੀਆਂ। ਜਦੋਂ ਆਪਾਂ ਇਹ ਪਾ ਲਈਏ, ਫਿਰ ਚਿੱਟੇ ਦੀਆਂ ਪਾ ਕੇ ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਆਪਾਂ ਚਿੱਟਾ ਕਲਰ ਲਾ ਲਿਆ। ਇਹ ਪਾਉਣਾ ਆਪਾਂ ਉਸੇ ਤਰ੍ਹਾਂ ਹੀ ਹੈ, ਇਹ ਲੋਟ ਨਹੀਂ ਆਉਂਦਾ ਸੀ, ਇਸ ਕਰਕੇ ਅਸੀਂ ਉਦੋਂ ਕੈਮਰਾ ਔਨ ਨਹੀਂ ਕੀਤਾ, ਕਿਉਂਕਿ ਜਿਹੜਾ ਇਹ ਰੈੱਡ ਕਲਰ ਹੈ ਇਹ ਆਪਾਂ ਕੱਟਣਾ ਨਹੀਂ ਸੀਗਾ, ਇਹਨੂੰ ਇਹਦੇ ਨਾਲ ਲਿਜਾਣਾ ਸੀ ਇੱਥੋਂ ਤੱਕ। ਆਪਾਂ ਅੱਗੇ ਫਿਰ ਰੈੱਡ ਕਲਰ ਪਾਉਣਾ। ਦੇਖੋ, ਇਹਨੂੰ ਇਹ ਆਪਾਂ ਕੱਟਿਆ ਨਹੀਂ, ਤਾਂ ਕਰਕੇ ਆਪਾਂ ਪਹਿਲਾਂ ਤੁਹਾਨੂੰ ਉਹ ਨਹੀਂ ਕੀਤਾ। ਅਤੇ ਇਹ ਹੁਣ ਆਪਣਾ ਇਸੇ ਤਰ੍ਹਾਂ ਪੰਜ ਆ ਪਾਈਆਂ, ਦੇਖੋ 1 2 3 4 5, ਪੰਜ ਰੱਸੀਆਂ ਪਾਈਆਂ, ਪੰਜ ਹੀ ਇਹਦੀਆਂ ਪੈਣਗੀਆਂ ਚਿੱਟੇ ਦੇ। ਉਸੇ ਤਰ੍ਹਾਂ ਹੀ ਪਊ ਜਿਵੇਂ ਆਪਾਂ ਤੁਹਾਨੂੰ ਇੱਥੋਂ ਸ਼ੁਰੂ ਤੋਂ ਵਿਖਾਇਆ ਸੀ, ਇੱਥੇ ਵੀ ਉਵੇਂ ਬਣਿਆ ਸੀ, ਇਹ ਵੀ ਉਵੇਂ। ਇਹਦਾ ਇੰਨਾ ਵੀ ਆਪਾਂ ਪਹਿਲਾਂ ਇੱਥੇ ਰੈੱਡ ਤੁਹਾਨੂੰ ਵਿਖਾਇਆ ਵੀ ਇੱਥੇ ਇਹ ਆਪਾਂ ਨੂੰ ਸੰਨ 'ਚ ਗੇੜਾ ਦੇ ਕੇ ਫਿਰ ਇੱਧਰ ਟੱਪਣਾ ਪੈਂਦਾ। ਜਦੋਂ ਇੱਧਰ ਆਵਾਂਗੇ ਇੱਧਰ ਫਿਰ ਇੱਥੇ ਵਲ ਕੇ ਹੀ ਲੰਘਣਾ। ਇਹ ਸਾਰੀ ਇਕੱਠੀ ਬੁਣੀ ਦੀ ਹੈ। ਦੇਖੋ ਆਹ ਸੀ ਇੱਧਰ ਪੈਰ ਨਾਲ ਆਪਾਂ ਫੜੇ ਹੋਏ ਆ ਅਤੇ ਇਕੱਲੇ ਜਣੇ ਨੂੰ ਔਖਾ ਹੋ ਜਾਂਦਾ। ਇਹਨੂੰ ਇੱਕ ਵਾਰੀ ਆਪਾਂ ਫਿਰ ਇਹਦੇ ਟਪਾਉਣਾ, ਦੇਖੋ ਐਂ ਐਂ ਟਪਾ ਕੇ ਅਤੇ ਇੱਧਰ ਲਿਜਾਣਾ। ਅਤੇ ਇਹ ਤੁਹਾਨੂੰ ਇੱਕ ਗੇੜਾ ਦੇ ਕੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਜੀ, ਆਪਾਂ ਤੁਹਾਨੂੰ ਹੁਣ ਇਹ ਗੇੜਾ ਦੇ ਕੇ ਦਿਖਾਉਂਦੇ ਆ। ਇਹ ਆਪਾਂ ਗੁੱਟੀ ਨਹੀਂ ਕਰੀ ਸੀ ਵੀ ਥੋੜ੍ਹਾ ਚੱਲ ਜੂਗਾ, ਪਰ ਇਹ ਲੋਟ ਨਹੀਂ ਆਇਆ। ਜੇ ਗੁੱਟੀ ਕਰ ਲੈਂਦੇ ਵਧੀਆ ਰਹਿੰਦੇ। ਹੁਣ ਇਹਦੇ ਵਿੱਚ ਦੀ ਲੰਘਾਉਣਾ, ਦੇਖੋ ਇਸ ਤਰ੍ਹਾਂ ਲੰਘਾ ਕੇ ਆਪਾਂ ਫਿਰ ਇੱਧਰ ਇਸ ਤਰ੍ਹਾਂ ਕਰਨਾ, ਇੱਧਰੋਂ ਨਾ ਧੱਕਿਆ ਜਾਂਦਾ। ਦੇਖੋ ਇਹ ਆਪਾਂ ਥੱਲਿਓਂ ਆਈ ਆਪਣੀ ਤਾਰ, ਉੱਧਰ ਆਪਣੇ ਪੈਰ ਨਾਲ ਫੜੀ ਵੀ ਹੈ। ਇਹਨੂੰ ਇੱਧਰ ਦੀ ਟਪਾ ਕੇ ਫਿਰ ਆਪਾਂ ਥੱਲਿਓਂ ਦੀ ਟਪਾ ਕੇ ਦੇਖੋ ਇੱਧਰ ਲਿਆਂਦੀ ਤਾਰ ਇਹ। ਹੁਣ ਆਪਾਂ ਨੂੰ ਇਹਨਾਂ ਦੁਬਾਰੇ ਫਿਰ ਇਹਦੇ ਵਿੱਚ ਦੀ ਟਪਾ ਕੇ ਅਤੇ ਇੱਧਰ ਲੈ ਜਾਣੀ ਆ। ਦੇਖੋ ਇੱਥੇ ਕੱਢਣੀ ਆ ਆਪਾਂ, ਇਹ ਥੱਲੇ ਦੀ ਆਪਾਂ ਟਪਾ ਲਿਆਂਦੀ। ਦੇਖੋ ਹੁਣ ਆਪਾਂ ਇੱਥੇ ਬਟਾ ਤੁਹਾਨੂੰ ਦਬਾ ਕੇ ਦਿਖਾਉਂਦੇ ਹਾਂ। ਸਾਨੂੰ ਉਦੋਂ ਰਿਹਾ ਵੀ ਕੀ ਪਕਾਈ ਕਰਨੀ ਹੈ। ਦੇਖੋ ਆਹ ਆਪਾਂ ਟਪਾ ਲਈ, ਹੁਣ ਇਹਦੇ ਬਾਰੇ ਵਿੱਚ ਦੀ ਦੇਖੋ ਇਸ ਤਰ੍ਹਾਂ, ਇੱਧਰ ਤਾਂ ਵੱਧ ਥਾਂ ਹੈਗਾ। ਦੇਖੋ ਐਂ ਟਪਾ ਕੇ ਫਿਰ ਇਹਨੂੰ ਇੱਕ ਵਾਰੀ ਹੋਰ ਐਂ ਟਪਾਉਣਾ। ਦੇਖੋ ਪਹਿਲਾਂ ਆਪਣੀ ਆਹ ਤਾਰ ਥੱਲੇ ਦੀ ਆਈ ਹੈ, ਹੁਣ ਇਹ ਉੱਤੋਂ ਦੀ ਜਾਊਗੀ। ਦੇਖੋ ਇਸ ਤਰ੍ਹਾਂ। ਹੁਣ ਇੱਥੇ ਹੀ ਫਿਰ ਇਹ ਹੁਣ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਇੱਥੇ ਹੀ ਫਿਰ ਇਹ ਇੱਕ ਬਟਾ ਹੋਰ ਖਾਊਗੀ। ਹੁਣ ਦੇਖੋ ਹੁਣ ਇਹਦੇ ਵਿੱਚ ਦੀ ਐਂ ਜਾ ਕੇ ਫਿਰ ਐਂ ਕੱਢ ਕੇ ਵਿੱਚ ਦੀ, ਜਿਵੇਂ ਉੱਧਰੋਂ ਆਉਂਦਿਆਂ ਨੇ ਕੱਢਣੀ ਉਵੇਂ ਇੱਧਰੋਂ ਜਾਂਦਿਆਂ ਨੇ। ਦੇਖੋ ਇਸ ਤਰ੍ਹਾਂ। ਹੁਣ ਕੱਢ ਕੇ ਇਹ ਆਪਣੀ ਇੱਧਰ ਜਾਊਗੀ, ਦੇਖੋ ਇਹਦੇ ਵਿੱਚ ਦੀ ਆਏ ਉੱਤੋਂ ਦੀ ਜਾਊਗੀ। ਇਹ ਥੱਲੇ ਦੀ ਆਈ ਸੀ, ਇਹ ਉੱਤੋਂ ਦੀ ਐਂ ਗੇੜਾ ਦੇ ਕੇ ਉੱਤੋਂ ਦੀ ਜਾ ਕੇ ਉੱਤੇ ਹੀ ਫਿਰ ਇਹ ਗੇੜਾ ਖਾਊਗੀ। ਉੱਤੇ ਕੈਮਰਾ ਉਹ ਜਾਂਦਾ ਨਹੀਂ ਮੋਬਾਇਲ, ਇਸ ਕਰਕੇ ਇਹ ਅਸੀਂ ਗੁੱਤੀ ਕਰਨ ਲੈਂਦੇ ਸੌਖੇ ਰਹਿੰਦੇ, ਸਾਨੂੰ ਵੀ ਖੁਦ ਨੂੰ ਇਹ ਦਿੱਕਤ ਆਉਂਦੀ ਆ ਹੁਣ। ਦੇਖੋ ਇਸ ਤਰ੍ਹਾਂ ਹੁਣ ਇਹ ਕਸੀਆਂ ਜਾਣਗੀਆਂ। ਦੇਖੋ ਦੇਖੋ ਹੁਣ ਤੁਹਾਨੂੰ ਇਹ ਕੱਸ ਕੇ ਦਿਖਾਉਣੇ ਆ। ਥੱਲੇ ਦੀ ਆਈ ਸੀ ਨਾ, ਦੇਖੋ ਇਸ ਤਰ੍ਹਾਂ। ਹੁਣ ਇਹ ਸੀ ਆ ਤੇ ਹੁਣ ਇੱਥੇ ਇੱਧਰ ਟੱਪ ਗਈ ਥੱਲੇ ਦੀ, ਦੇਖੋ ਆਹ ਖਿੱਚੀ ਗਈ। ਇਹਨੂੰ ਐਂ ਕੱਸਿਆ ਜਾਊਗਾ, ਦੇਖੋ ਤੇ ਇੱਧਰ ਉੱਠ ਗਈ, ਦੇਖੋ ਉੱਤੋਂ ਦੀ ਉੱਠ ਗਈ। ਇਹ ਹੁਣ ਦੋ ਪਾਈਆਂ, ਤਿੰਨ ਹੋਰ ਪਾਉਣੀਆਂ ਆਪਾਂ। ਉਹ ਪਾ ਕੇ ਫਿਰ ਤੈਨੂੰ ਰੈੱਡ ਵੇਲੇ ਤੁਹਾਨੂੰ ਦਿਖਾਉਣੇ ਆ ਵੀ ਆਈਂ ਰੈੱਡ ਪਊਗਾ। ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇੱਧਰ ਆਪਾਂ ਵੇਖ ਲਓ, ਇਹ ਕੱਟੀ ਨਹੀਂ ਗੀ ਤਾਰ। ਇਹ ਤੁਹਾਨੂੰ ਦਿਖਾਉਣੇ ਆ ਅਸੀਂ। ਦੇਖੋ ਇਹ ਤਾਰ ਰੈੱਡ ਆਪਾਂ ਕੱਟੀ ਨਹੀਂ ਗੀ, ਇਸੇ ਤਰ੍ਹਾਂ ਹੀ ਬਣੂਗੀ, ਇਹ ਇਸ ਤਰ੍ਹਾਂ ਬਣਦੀ ਹੈ। ਦੇਖੋ ਉੱਪਰਲਾ ਪਾਸਾ ਜਿਹੜਾ ਸਿਰ ਸਿਰ ਆਉਂਦਾ ਜਿੱਥੇ, ਦੇਖੋ ਇਹ ਕੁਰਸੀ ਦਾ। ਤੇ ਇੱਧਰ ਤੁਹਾਨੂੰ ਬਣਾ ਕੇ ਫਿਰ ਹੁਣ ਅਸੀਂ ਵਿਖਾਵਾਂਗੇ। ਇਹ ਪੰਜ ਪਾ ਕੇ, ਪੰਜ ਇਹਦੀਆਂ ਪਾਈਆਂ, ਪੰਜ ਇਹ ਪਾ ਕੇ ਫਿਰ ਪੰਜ ਹੀ ਰੈੱਡ ਦੀਆਂ ਇਸੇ ਤਰ੍ਹਾਂ ਪੈਣਗੀਆਂ। ਫਿਰ ਤੁਹਾਨੂੰ ਵਿਖਾਉਣੇ ਜੋ ਬਣ ਗਈ। ਲਓ ਜੀ, ਆਪਾਂ ਇਹ ਕੁਰਸੀ ਬਣਾ ਲਈ ਹੈ, ਇਸ ਤਰ੍ਹਾਂ ਬਣੂਗੀ ਇਹ, ਤਿਆਰ ਹੋਊਗੀ। ਦੇਖੋ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਜਿਹੜੀ ਤਾਂ ਇਹ ਇਹ ਵਾਲਾ ਪਹਿਲਾਂ ਬਣੂਗਾ। ਇੱਧਰ ਇਸ ਲੋਟ ਅਸੀਂ ਵੀਡੀਓ ਦੇ ਵਿੱਚ ਦੱਸਿਆ ਹੀ ਹੈ। ਆਹ ਵਾਲਾ ਇਹ ਬਣਾ ਕੇ ਫਿਰ ਆਹ ਵਾਲਾ ਬਣੂਗਾ, ਆਹ ਅਤੇ ਆਹ ਸਾਰਾ ਇਕੱਠਾ ਬਣੂਗਾ। ਦੇਖੋ, ਪਹਿਲਾਂ ਲਾਲ, ਫਿਰ ਚਿੱਟਾ, ਫਿਰ ਲਾਲ। ਤੁਸੀਂ ਇੱਕ ਰੰਗ ਦਾ ਵੀ ਬਣਾ ਸਕਦੇ ਹੋ, ਜਿਵੇਂ ਲਾਲ ਹੀ ਪਾ ਸਕਦੇ ਹੋ। ਅਸੀਂ ਇਹ ਚਿੱਟਾ ਪਾਇਆ ਵਿੱਚ, ਥੋੜ੍ਹਾ ਜਿਹਾ ਸੋਹਣਾ ਲੱਗਦਾ। ਦੇਖੋ, ਬਾਜ਼ਾਰ ਵਰਗੀ ਲੱਗਦੀ, ਜਿਵੇਂ ਬਾਜ਼ਾਰ 'ਚੋਂ ਲਿਆਂਦੀ ਹੁੰਦੀ ਆਪਾਂ। ਅਤੇ ਇੱਧਰ ਆਪਾਂ ਦੂਸਰੀ ਬਣਾਈ ਜਾਂਦੇ ਹਾਂ, ਇੰਨਾ ਬਣਾ ਲਈ ਹੈ ਅਤੇ ਹੁਣ ਆਪਾਂ ਇਹ ਬਣਾਉਂਦੇ ਹਾਂ ਇੱਥੋਂ, ਅਤੇ ਫਿਰ ਇਹਨੂੰ ਵੀ ਐਂ ਬਣਾਵਾਂਗੇ। ਜਦੋਂ ਬਣ ਕੇ ਤਿਆਰ ਹੋਊਗੀਆਂ ਫਿਰ ਤੁਹਾਨੂੰ ਦਿਖਾਵਾਂਗੇ। ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਹੋਰ ਨਵਾਂ ਡਿਜ਼ਾਈਨ ਲੈ ਕੇ। ਅਤੇ ਜਦੋਂ ਇਹ ਤਿਆਰ ਹੋ ਗਈਆਂ ਆਪਣੀਆਂ ਸਾਰੀਆਂ ਕੁਰਸੀਆਂ, ਅਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਚਾਰੇ ਕੁਰਸੀਆਂ ਬਣਾ ਕੇ। ਹਜੇ ਤਾਂ ਆਪਾਂ ਦੋ ਹੀ ਕੁਰਸੀਆਂ ਇਹ ਬਣਾਉਣੀਆਂ, ਦੂਜੀਆਂ ਤਾਂ ਆਪਾਂ ਬਾਅਦ 'ਚ ਬਣਾਉਣੀਆਂ ਹਜੇ। ਅਤੇ ਆਪਾਂ ਘਰ ਵਿੱਚ ਹੀ ਬਣਾਈ ਹੈ, ਜੇ ਤੁਸੀਂ ਮੁੱਲ ਬਣਵਾਓਗੇ ਤਾਂ ਮੁੱਲ ਦੇ ਪੈਸੇ ਲੱਗਣਗੇ, ਅਤੇ ਆਪ ਘਰ 'ਚ ਹੀ ਤੁਸੀਂ ਬਣਾ ਸਕਦੇ ਹੋ। ਦੇਖੋ, ਇਕੱਲੀ ਆਪਾਂ ਇਹੀ ਬੈਂਤ ਲਿਆਂਦੀ ਹੈ ਅਤੇ ਜਮਾਂ ਬਾਜ਼ਾਰ ਵਰਗੀ ਬਣ ਕੇ ਤਿਆਰ ਹੋਈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।